Welcome back to our YouTube channel. ਤਾਂ ਆਪਾਂ ਗੁਰਮਤਿ ਕਾਵਿ ਸਟਾਰਟ ਕੀਤਾ ਹੋਇਆ ਸੀ, part ਇੱਕ ਆਪਣਾ YouTube ਦੇ ਉੱਤੇ ਆ ਚੁੱਕਿਆ ਸੀ। ਤਾਂ ਆਪਾਂ ਇਹ ਵਾਲਾ ਜੋ ਚਾਰਟ ਹੈ ਉਹ ਕਰ ਰਹੇ ਸੀ ਕਿ ਜੋ ਗੁਰਮਤਿ ਕਾਵਿ ਧਾਰਾ ਹੈ ਉਹਨੂੰ ਆਪਾਂ ਕਿਵੇਂ ਹੈ ਨਾ ਭਾਗਾਂ ਦੇ ਵਿੱਚ ਜਿਹੜਾ ਹੈ ਡਿਵਾਈਡ ਕਰਦੇ ਹਾਂ। ਅਤੇ ਆਪਾਂ ਇੱਥੋਂ ਜਿਹੜਾ ਹੈ ਖਤਮ ਕੀਤਾ ਸੀ ਆਪਣਾ ਪਾਰਟ ਨੰਬਰ ਇੱਕ। ਤਾਂ ਕਿਹੜੇ ਭੱਟਾਂ ਦੀ ਜਿਹੜੀ ਬਾਣੀ ਹੈ ਉਹ ਦਰਜ ਹੈ? ਤਾਂ ਕੁੱਲ ਗਿਆਰਾਂ ਭੱਟਾਂ ਦੀ ਜਿਹੜੀ ਬਾਣੀ ਹੈ ਉਹ ਦਰਜ ਹੈਗੀ ਹੈ ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਤਾਂ ਕਿਹੜੇ ਰੂਪ ਦੇ ਵਿੱਚ? ਸਵਈਏ ਰੂਪ ਦੇ ਵਿੱਚ। ਇੱਕ ਸੌ ਤੇਈ ਜਿਹੜੇ ਸਵਈਏ ਹਨ ਭੱਟਾਂ ਦੇ। ਕਿਹੜੇ ਗੁਰਸਿੱਖਾਂ ਦੀ ਬਾਣੀ ਦਰਜ ਹੈ? ਤਾਂ ਕੁੱਲ ਚਾਰ ਗੁਰਸਿੱਖਾਂ ਦੀ ਬਾਣੀ ਜੋ ਹੈ ਦਰਜ ਹੈ: ਸੱਤਾ, ਬਲਵੰਤ, ਭਾਈ ਮਰਦਾਨਾ ਜੀ ਅਤੇ ਭਾਈ ਸੁੰਦਰ ਜੀ। ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਹਰਲੇ ਬਾਣੀਕਾਰ, ਜੋ ਬਾਹਰਲੇ ਬਾਣੀਕਾਰ ਕਿਹੜੇ ਹਨ? ਉਹ ਹੈਗੇ ਨੇ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਵਾਰਾਂ ਲਿਖੀਆਂ ਨੇ ਅਤੇ ਜਿਹੜੀਆਂ ਵਾਰਾਂ ਨੇ ਉਹਨਾਂ ਦੀ ਗਿਣਤੀ ਉਨਤਾਲੀ ਤੇ ਚਾਲੀ, ਮਤਲਬ ਇਹ ਦੋ ਸਾਨੂੰ ਬੁੱਕਸ ਦੇ ਵਿੱਚ ਮਿਲਦਾ ਹੈ, ਪਰ ਆਪਾਂ ਜਿਹੜੀ ਆਪਸ਼ਨ ਸਹੀ ਟਿਕ ਚਾਲੀ ਵਾਰਾਂ ਹੀ ਲਗਾਉਣੀਆਂ ਨੇ, ਕਿਉਂਕਿ ਪੀ ਐਸ ਈ ਬੀ ਜਿਹੜੀ ਹੈਗੀ ਆ, P S E B board ਦੀ ਦਸਵੀਂ ਦੀ ਕਲਾਸ ਦੀ ਜਿਹੜੀ ਬੁੱਕ ਹੈ ਉਸ ਦੇ ਵਿੱਚ ਚਾਲੀ ਵਾਰਾਂ ਹੀ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਹਨ। ਤਾਂ ਇਹ ਤਾਂ ਹੈਗਾ ਸੀ ਕਿ ਆਪਣੇ ਜੋ ਗੁਰਮਤਿ ਕਾਵਿ ਧਾਰਾ ਹੈ ਉਹਦੇ ਕਿਹੜੇ ਕਿਹੜੇ ਜਿਹੜੇ ਹੈਗੇ ਨੇ ਭਾਗ ਨੇ। ਆਪਾਂ ਸਾਰੇ ਭਾਗ ਜਿਹੜੇ ਪੜ੍ਹ ਚੁੱਕੇ ਹਾਂ ਅਤੇ ਕਿਵੇਂ ਭਗਤਾਂ ਦੀ, ਭੱਟਾਂ ਦੀ, ਗੁਰਸਿੱਖਾਂ ਦੀ ਅਤੇ ਅੰਦਰਲੇ ਜੋ ਬਾਣੀਕਾਰ ਹਨ। ਅਤੇ ਅੱਗੇ ਦੇਖਦੇ ਆਪਾਂ ਹੁਣ ਜੋ ਅਸੀਂ ਦੇਖ ਰਹੇ ਹਾਂ ਉਹ ਹੈਗੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਲੇ ਬਾਣੀਕਾਰ। ਤਾਂ ਜਿਵੇਂ ਆਪਾਂ ਪੜ੍ਹੇ ਨੇ ਕਿ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਲੇ ਬਾਣੀਕਾਰ ਕੁੱਲ ਗੁਰੂ ਕਿੰਨੇ ਹਨ? ਛੇ ਹਨ। ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ। ਤਾਂ ਇਹ ਕੁੱਲ ਛੇ ਜਿਹੜੇ ਗੁਰੂ ਸਾਹਿਬਾਨਾਂ ਦੀ ਜਿਹੜੀ ਬਾਣੀ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਪਹਿਲੇ ਪੰਜ ਗੁਰੂ ਸਾਹਿਬਾਨ ਅਤੇ ਨੌਵੇਂ ਗੁਰੂ ਜੀ। ਪੇਪਰ ਦੇ ਵਿੱਚ ਆਪਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਦਿੱਤੇ ਹੋਏ ਹਨ, ਸ਼੍ਰੀ ਗੁਰੂ ਅਮਰਦਾਸ ਜੀ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਅਤੇ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਆਪਾਂ ਨੇ ਸਿਲੇਬਸ ਦੇ ਵਿੱਚ ਆਪਾਂ ਨੂੰ ਦਿੱਤੇ ਗਏ ਹਨ। ਹੁਣ ਤੁਸੀਂ ਇੱਕ ਮਤਲਬ ਕਿ ਨੋਟ ਦੇਖਣਾ ਹੈ ਕਿ ਆਦਿ ਗ੍ਰੰਥ ਦਾ ਜੋ ਸੰਕਲਨ ਹੈ ਉਹ ਭਾਈ ਗੁਰਦਾਸ ਜੀ ਨੇ ਕੀਤਾ ਸੀ, ਕਿਉਂਕਿ ਆਦਿ ਗ੍ਰੰਥ ਦੇ ਹੀ ਲਿਖਾਰੀ ਵੀ ਹਨ। ਪਰ ਇਹਨਾਂ ਨੇ ਆਪਦੀ ਕੋਈ ਵੀ ਵਾਰ ਉਸਦੇ ਵਿੱਚ ਇਹਨਾਂ ਦੀ ਦਰਜ ਨਹੀਂ ਹੈਗੀ। ਕਿਉਂ ਨਹੀਂ ਹੈਗੀ? ਇਹਨਾਂ ਦੀ ਕੋਈ ਵੀ ਜਿਹੜੀ ਵਾਰ ਹੈ, ਆਪਾਂ ਪੜ੍ਹੇ ਆ ਨਾ ਕਿ ਜੋ ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਬਾਹਰਲੇ ਬਾਣੀਕਾਰ ਹਨ, ਉਹ ਹੈਗੇ ਨੇ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਵਾਰਾਂ ਰਚੀਆਂ ਨੇ, ਠੀਕ ਹੈ। ਪਰ ਇਹਨਾਂ ਦੀ ਕੋਈ ਵੀ ਜਿਹੜੀ ਵਾਰ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨਹੀਂ ਹੈਗੀ। ਕਿਉਂ? ਕਿਉਂਕਿ ਜਿਹੜੀ ਉਹਨਾਂ ਦੀਆਂ ਵਾਰਾਂ ਨੇ ਉਹ ਕੀ ਨੇ? ਪੂਰੀ ਤਰ੍ਹਾਂ ਵਿਆਖਿਆਤਮਕ ਰੂਪ ਦੇ ਵਿੱਚ ਨੇ, ਬਹੁਤ ਵਿਆਖਿਆ ਕੀਤੀ ਹੋਈ ਹੈ। ਅਤੇ ਕਿਉਂਕਿ ਸਾਨੂੰ ਪਤਾ ਹੀ ਹੈ ਕਿ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਕਾਰ ਸੀ ਪਹਿਲਾਂ ਹੀ ਬਹੁਤ ਜ਼ਿਆਦਾ ਵਿਸ਼ਾਲ ਹੋ ਗਿਆ ਸੀ, ਇਸ ਕਰਕੇ ਉਹਨਾਂ ਦੀਆਂ ਵਾਰਾਂ ਨੂੰ ਜਿਹੜਾ ਹੈ ਦਰਜ ਨਹੀਂ ਕੀਤਾ ਗਿਆ। ਅਤੇ ਇੱਕ ਹੋਰ ਗੱਲ ਨੋਟ ਰੱਖਣੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸੌਰੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਬਾਣੀ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਹੈਗੀ। ਉਹਨਾਂ ਦੀ ਬਾਣੀ ਦਸਮ ਗ੍ਰੰਥ ਦੇ ਵਿੱਚ ਦਰਜ ਹੈ। ਰਚਨਾਵਾਂ ਦੇ ਵਿੱਚ ਇੱਕ ਸ਼ਬਦ ਦੀ ਭਰਮਾਰ ਵਰਤੋਂ ਕੀਤੀ ਗਈ ਹੈ। ਹਰ ਇੱਕ ਗੁਰੂ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਕੁਝ ਜਿਹੜੇ ਸ਼ਬਦਾਂ ਨੇ ਨਾ, ਉਹਨਾਂ 'ਤੇ ਬਹੁਤ ਹੀ ਜ਼ਿਆਦਾ ਭਰਮਾਰ ਵਰਤੋਂ ਕੀਤੀ ਗਈ ਹੈ। ਤਾਂ ਰਚਨਾਵਾਂ ਦੇ ਵਿੱਚ ਇੱਕ ਸ਼ਬਦ ਦੀ ਬਹੁਤ ਹੀ ਜ਼ਿਆਦਾ ਭਰਮਾਰ ਵਰਤੋਂ ਕੀਤੀ ਗਈ ਹੈ। ਉਹ ਜੋ ਸ਼ਬਦ ਹੈ, ਜਿਹੜੀ ਸ਼ਬਦ ਦੀ ਭਰਮਾਰ ਵਰਤੋਂ ਬਹੁਤ ਜ਼ਿਆਦਾ ਵਰਤੋਂ ਕੀਤੀ ਗਈ ਹੈ, ਉਹ ਸ਼ਬਦ ਹੈਗਾ ਨਾਨਕ। ਹੁਣ ਜੇਕਰ ਆਪਾਂ ਨੂੰ ਕੋਈ ਰਚਨਾ ਹੈ ਨਾ, ਕੋਈ ਤੁਕ ਆ ਜਾਵੇ, ਉਸਦੇ ਵਿੱਚ ਨਾਨਕ ਹੋਵੇ, ਨਾਨਕ ਸ਼ਬਦ ਹੋਵੇ, ਤਾਂ ਇਸਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਜਿਹੜੀ ਤੁਕ ਹੈ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੋਵੇਗੀ। ਤਾਂ ਹਰ ਇੱਕ ਗੁਰੂ ਸਾਹਿਬਾਨ ਦੀ ਰਚਨਾ ਦੇ ਵਿੱਚ ਸਾਨੂੰ ਨਾਨਕ ਸ਼ਬਦ ਜਿਹੜਾ ਹੈ ਉਹ ਜ਼ਰੂਰ ਮਿਲਦਾ ਹੈ, ਜ਼ਰੂਰ ਆਉਂਦਾ ਹੈ। ਹੁਣ ਜੋ ਨਾਨਕ ਹੈ, ਨਾਨਕ ਸ਼ਬਦ ਦਾ ਅਰਥ ਕੀ ਹੈ? ਬਾਣੀ ਪਰੰਪਰਾ ਅਨੁਸਾਰ ਚੱਲ ਰਹੀ ਹੈ, ਇੱਕ ਲੜੀ ਦੇ ਵਿੱਚ ਜਿਹੜੀ ਹੈ ਬੰਨੀ ਹੋਈ ਹੈ। ਜਿਵੇਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅੱਖਰ ਸ਼ਬਦ ਚਲਾਏ, ਫਿਰ ਅੰਗਦ ਦੇਵ ਜੀ ਨੇ ਗੁਰਮੁਖੀ ਦੇ ਵਿੱਚ ਸੁਧਾਰ ਕੀਤਾ, ਅਤੇ ਇਸ ਤਰ੍ਹਾਂ ਸ਼ੁਰੂ ਤੋਂ ਹੀ ਜੋ ਬਾਣੀ ਦੀ ਪਰੰਪਰਾ ਚੱਲ ਰਹੀ ਹੈ, ਉਹ ਜੋ ਨਾਨਕ ਸ਼ਬਦ ਹੈ ਉਹ ਫਿਰ ਹਰ ਇੱਕ ਗੁਰੂ ਸਾਹਿਬਾਨ ਨੇ ਆਪਣੀ ਬਾਣੀ ਦੇ ਵਿੱਚ ਦਰਜ ਕੀਤਾ ਹੈ। ਅਤੇ ਜੋ ਬਾਣੀ ਹੈ ਉਹ ਸ਼ੁਰੂ ਵੀ ਨਾਨਕ ਤੋਂ ਹੀ ਹੋਈ ਹੈ ਅਤੇ ਖਤਮ ਵੀ ਨਾਨਕ 'ਤੇ ਹੀ ਹੋਵੇਗੀ। ਨਾਨਕ ਸ਼ਬਦ ਵੀ ਹੁਣ ਕਈ ਤਰ੍ਹਾਂ ਦੇ ਵਿੱਚ ਮਿਲੇਗਾ, ਇੱਕ ਤਾਂ ਨਾਨਕ ਔਂਕੜ ਵਾਲਾ, ਇੱਕ ਨਾਨਕ ਮੁਕਤਾ ਵਾਲਾ। ਤਾਂ ਦੇਖੋ, ਕਈ ਵਾਰ ਪੁੱਛ ਸਕਦੇ ਨੇ ਟੇਢੇ ਮੇਢੇ ਕੁਐਸਚਨ ਪੁੱਛ ਕੇ ਕਿ ਇਹ ਨਾਨਕ ਦਾ ਕੀ ਅਰਥ ਹੈ, ਆਹ ਨਾਨਕ ਕੀ ਅਰਥ ਹੈ। ਤਾਂ ਇਹ ਜਿਹੜਾ ਨਾਨਕ ਹੈ ਉਹ ਇੱਕ ਵਚਨ ਦੇ ਨਾਲ ਸੰਬੰਧਿਤ ਹੈ, ਇਹ ਨਾਨਕ ਬਹੁਵਚਨ ਹੈ। ਉਸ ਤੋਂ ਬਾਅਦ ਇੱਕ ਹੋਰ ਸ਼ਬਦ ਦੀ ਬਹੁਤ ਭਰਮਾਰ ਵਰਤੋਂ ਹੋਈ ਹੈ, ਉਹ ਹੈਗੀ ਹੈ ਗੁਰੂ। ਗੁਰੂ ਸ਼ਬਦ ਦੀ ਬਹੁਤ ਹੀ ਭਰਮਾਰ ਵਰਤੋਂ ਹੋਈ ਹੈ। ਗੁਰੂ ਸ਼ਬਦ ਵਰਤਿਆ ਗਿਆ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ। ਗੁਰੂ ਸ਼ਬਦ ਕਿਸ ਦੇ ਲਈ ਵਰਤਿਆ ਗਿਆ ਹੈ, ਕਿਸ ਨੂੰ ਸੰਬੋਧਿਤ ਕਰਕੇ ਵਰਤਿਆ ਗਿਆ ਹੈ? ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਵਰਤਿਆ ਗਿਆ ਹੈ।
ਇਹ ਰਚਨਾਵਾਂ ਕਿਸੇ ਨਾ ਕਿਸੇ ਜਿਹੜਾ ਹੈ ਵਿਆਕਰਨ ਉੱਤੇ ਆਧਾਰਿਤ ਹਨ। ਇਹ ਜਿੰਨੀਆਂ ਵੀ ਰਚਨਾਵਾਂ ਹਨ ਗੁਰੂ ਸਾਹਿਬਾਨਾਂ ਜੀ ਦੀਆਂ, ਉਹ ਕਿਸੇ ਨਾ ਕਿਸੇ ਕੀ ਨੇ, ਵਿਆਕਰਨ ਦੇ ਉੱਤੇ ਆਧਾਰਿਤ ਹਨ। ਵਿਆਕਰਨ ਦੀ ਮਦਦ ਲੈ ਕੇ ਹੀ ਜਿਹੜੀ ਹੈ ਬਾਣੀ ਲਿਖੀ ਗਈ ਹੈ। ਅਤੇ ਜੇਕਰ ਪੁੱਛ ਲੈਣ ਕਿ ਗੁਰਬਾਣੀ ਦੀ ਵਿਆਕਰਨ ਦਾ ਕਰਤਾ ਕੌਣ ਹੈ, ਤਾਂ ਆਨਸਰ is professor Sahib Singh. ਜਿਵੇਂ ਪੰਜਾਬੀ ਦੀ ਵਿਆਕਰਨ ਦਾ ਪਿਤਾਮਾ ਵਿਲੀਅਮ ਕੈਰੀ, ਉਸ ਤਰ੍ਹਾਂ ਗੁਰਬਾਣੀ ਦੀ ਵਿਆਕਰਨ ਦਾ ਕਰਤਾ ਕੌਣ ਹੈ? ਪ੍ਰੋਫੈਸਰ ਸਾਹਿਬ ਸਿੰਘ ਜੀ। ਗੁਰਬਾਣੀ ਦੀ ਵਿਆਕਰਨ ਦੇ ਵਿੱਚ ਹਾਹਾ ਅੱਖਰ ਨੂੰ ਛੱਡ ਕੇ ਬਾਕੀ ਕਿਸੇ ਵੀ ਵਿਅੰਜਨ ਅੱਖਰ ਪਿੱਛੇ ਜੇਕਰ ਕੰਨਾ ਸਿਹਾਰੀ ਦੀ ਮਾਤਰਾ ਆ ਜਾਵੇ ਤਾਂ ਉਹਨੂੰ ਅਸੀਂ ਇੱਕ ਵਚਨ ਮੰਨਣਾ ਹੈ ਜਾਂ ਫਿਰ ਬਹੁਵਚਨ ਮੰਨਣਾ ਹੈ। ਅਜਿਹੇ ਜਿੰਨੇ ਵੀ ਮਾਤਰਾਵਾਂ ਦੇ ਕਨਸੈਪਟ ਨੇ, ਉਹ ਗੁਰਬਾਣੀ ਦੀ ਵਿਆਕਰਨ ਦੇ ਵਿੱਚ ਹੀ ਆ ਜਾਂਦੇ ਹਨ। ਅਤੇ ਆਹ ਕੁਝ ਕਿਤਾਬਾਂ ਦੇ ਨਾਮ ਨੇ ਜੋ ਕਿ ਪੁੱਛ ਸਕਦੇ ਨੇ ਪੇਪਰ ਦੇ ਵਿੱਚ। ਗੁਰੂ ਗ੍ਰੰਥ ਕੋਸ਼ ਕਿਸਨੇ ਲਿਖਿਆ? ਭਾਈ ਵੀਰ ਸਿੰਘ ਜੀ ਨੇ। ਗੁਰੂ ਗ੍ਰੰਥ ਵਿਸ਼ਵਾਸ ਕੋਸ਼ ਕਿਸਨੇ ਲਿਖਿਆ? ਰਤਨ ਸਿੰਘ ਜੱਗੀ ਨੇ। ਗੁਰੂ ਗ੍ਰੰਥ ਸੰਕੇਤ ਕੋਸ਼ ਕਿਸਨੇ ਲਿਖਿਆ? ਪਿਆਰਾ ਸਿੰਘ ਪਦਮ ਨੇ। ਤਾਂ ਹੁਣ ਅਸੀਂ ਕੋਈ ਵੀ ਤੁਕ ਪੜ੍ਹਦੇ ਹਾਂ ਬਾਣੀ ਦੀ, ਗੁਰਬਾਣੀ ਵਿੱਚ ਜੋ ਲਗਾ ਮਾਤਰਾ ਲੱਗੀਆਂ ਹੁੰਦੀਆਂ ਨੇ, ਪਰ ਆਪਾਂ ਉਹਨਾਂ ਦੀ ਕਦੇ ਵੀ ਆਵਾਜ਼ ਨਹੀਂ ਕੱਢਦੇ, ਹੈ ਨਾ, ਆਵਾਜ਼ ਨਹੀਂ ਆਉਂਦੀਆਂ ਉਹ ਲਗਾ ਮਾਤਰਾ ਦੀਆਂ। ਤਾਂ ਜੇਕਰ ਆਵਾਜ਼ ਹੀ ਨਹੀਂ ਆਉਂਦੀ, ਫਿਰ ਲਗਾ ਮਾਤਰਾ ਲਾਉਣ ਦੀ ਕਿਉਂ ਜ਼ਰੂਰਤ ਸੀ? ਪਰ ਜੇਕਰ ਅਸੀਂ ਲਗਾ ਜੋ ਬਾਣੀ ਦੇ ਵਿੱਚ ਲਗਾ ਮਾਤਰਾ ਨਾ ਲਗਾਈਆਂ ਜਾਣ, ਤਾਂ ਫਿਰ ਉਹਨਾਂ ਦੇ ਅਰਥ ਕੀ ਨੇ, ਉਹ ਕੁਝ ਹੋਰ ਹੀ ਬਣ ਜਾਂਦੇ। ਤਾਂ ਇਸ ਕਰਕੇ ਲਗਾ ਮਾਤਰਾ ਲਗਾਈਆਂ ਗਈਆਂ ਹਨ, ਪਰ ਉਹਨਾਂ ਦੀ ਜਿਹੜੀ ਹੈ ਆਵਾਜ਼ ਨਹੀਂ ਆਉਂਦੀ। ਤਾਂ ਇਹ ਹੈਗਾ ਸੀ ਗੁਰਮਤਿ ਕਾਵਿ ਧਾਰਾ ਦਾ ਪਾਰਟ ਨੰਬਰ ਟੂ। ਤੇ ਇਸ ਤਰ੍ਹਾਂ ਦੋ ਪਾਰਟ ਦੇ ਵਿੱਚ ਅਸੀਂ ਨੇ ਗੁਰਮਤਿ ਕਾਵਿ ਦੇ ਬਾਰੇ ਮੂਲ ਜਾਣਕਾਰੀ ਨੂੰ ਪ੍ਰਾਪਤ ਕੀਤਾ ਹੈ। ਅਤੇ ਨੈਕਸਟ ਵੀਡੀਓਜ਼ ਦੇ ਵਿੱਚ ਆਪਾਂ ਗੁਰੂ ਸਾਹਿਬਾਨ ਜੋ ਸਾਨੂੰ ਸਿਲੇਬਸ ਦੇ ਵਿੱਚ ਦਿੱਤੇ ਗਏ ਹਨ, ਉਹਨਾਂ ਬਾਰੇ ਜਾਣਕਾਰੀ ਪੜਾਂਗੇ। ਨੈਕਸਟ ਵੀਡੀਓ ਆਏਗੀ ਸ਼੍ਰੀ ਗੁਰੂ ਨਾਨਕ ਦੇਵ ਜੀ ਉੱਪਰ। ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।